ਜੇ ਬਾਹਰ ਜਾਣਾ ਹੋਵੇ, ਬਾਹਰ ਜਾਣ ਲਈ ਕੰਮ ਅੜਿਆ ਹੋਵੇ, ਇੱਥੇ ਆ ਕੇ ਉਹ ਸਾਰੇ ਅੜੇ ਹੋਏ ਰੁਕੇ ਹੋਏ ਕੰਮ ਸਾਰੇ ਠੀਕ ਹੋ ਜਾਂਦੇ ਆ। ਤੇ ਇੱਕ ਇੱਥੇ ਸ਼ੂਗਰ ਤੇ ਤੇਜ਼ਾਬ ਵਾਲਾ ਗਲਾਸ ਮਿਲਦਾ ਵਾ, ਉੱਥੇ ਵੀ ਤੁਹਾਨੂੰ ਲੈ ਕੇ ਜਾਊਂਗਾ ਜਿੱਥੇ ਕਿਸੇ ਦੇ ਸ਼ੂਗਰ ਕੰਟਰੋਲ ਕਰਨੀ ਹੋਵੇ।
ਇਹਦੇ ਨਾਲ ਸ਼ੂਗਰ ਕੰਟਰੋਲ ਵੀ ਹੁੰਦੀ ਆ, ਤੇਜ਼ਾਬ, ਕਬਜ਼ ਸਾਰਾ ਕੁਝ ਠੀਕ ਹੁੰਦਾ ਵਾ। ਆ ਬਾਈ ਜੀ ਹੈਗੇ।
ਇੰਨੇ ਡੱਬੇ ਸਹਿਜ ਚੜਾ ਕੇ ਗਏ ਆ। ਜ਼ਿਆਦਾਤਰ ਹਨਾ ਉਹ ਬੰਦੇ ਹੁੰਦੇ ਆ ਜਿਹੜੇ ਬਾਹਰ ਚਲੇ ਜਾਂਦੇ ਆ ਕੈਨੇਡਾ ਦੀ ਸੁੱਖ। Welcome back to my channel friends. ਅੱਜ ਮੈਂ ਆਵਾਂ ਅੜੀਸਰ। ਅੜੀਸਰ ਤੁਸੀਂ ਵੀ ਹਨਾ ਬਹੁਤ ਸੁਣਿਆ ਵੀ ਹੋਣਾ ਵਾ ਵੀ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ। ਆਹ ਦੇਖੋ ਸਾਹਮਣੇ ਹੀ ਉਹ ਆ ਗਿਆ ਅੜੀਸਰ ਗੁਰਦੁਆਰਾ ਸਾਹਿਬ। ਇੱਥੇ ਜੇ ਕਿਤੇ ਕਿਸੇ ਦੇ ਦੁੱਖ ਦਰਦ ਕੋਈ ਵੀ ਤਕਲੀਫ ਹੋਵੇ, ਜੇ ਬਾਹਰ ਜਾਣਾ ਹੋਵੇ, ਬਾਹਰ ਜਾਣ ਲਈ ਕੰਮ ਅੜਿਆ ਹੋਵੇ, ਇੱਥੇ ਆ ਕੇ ਉਹ ਸਾਰੇ ਅੜੇ ਹੋਏ ਰੁਕੇ ਹੋਏ ਕੰਮ ਸਾਰੇ ਠੀਕ ਹੋ ਜਾਂਦੇ ਆ। ਤੇ ਤੁਹਾਨੂੰ ਅੰਦਰੋਂ ਦਰਸ਼ਨ ਵੀ ਕਰਾਉਂਗਾ। ਤੇ ਇੱਕ ਇੱਥੇ ਸ਼ੂਗਰ ਤੇ ਤੇਜ਼ਾਬ ਵਾਲਾ ਗਲਾਸ ਮਿਲਦਾ ਵਾ, ਉੱਥੇ ਵੀ ਤੁਹਾਨੂੰ ਲੈ ਕੇ ਜਾਊਂਗਾ ਜਿੱਥੇ ਕਿਸੇ ਦੇ ਸ਼ੂਗਰ ਕੰਟਰੋਲ ਕਰਨੀ ਹੋਵੇ, ਉਹ ਵਾਲੇ ਗਲਾਸ 'ਚ ਪਾਣੀ ਪੀ ਲਵੇ ਤਾਂ ਹਨਾ ਸ਼ੂਗਰ ਕੰਟਰੋਲ ਹੋ ਜਾਂਦੀ ਆ। ਚਲੋ ਆਓ ਤੁਹਾਨੂੰ ਅੜੀ ਸਾਹਿਬ ਦਾ ਗੁਰਦੁਆਰਾ ਜੀ ਦੇ ਦਰਸ਼ਨ ਕਰਾਉਣਾ ਵਾ।
ਕਿਹੜੇ ਚੈਨਲ ਤੇ?
ਚੜ੍ਹਦੀ ਕਲਾ ਟਾਈਮ ਟੀਵੀ ਤੇ ਵੀਰੇ, ਕੈਨੇਡਾ ਤੇ ਸਾਹਿਬ ਲਾਈਵ ਟੀਵੀ ਤੇ। ਦੇਖੋ ਉਰੋਂ ਪ੍ਰਸਾਦ ਚੱਲ।
ਸ਼ੂਗਰ ਸ਼ੂਗਰ, ਕਬਜ਼, ਤੇਜ਼ਾਬ। ਅੱਛਾ, ਤੁਸੀਂ ਇੱਥੇ ਹੀ ਹੁੰਦੇ ਹੋ ਕਿਤੇ ਹੋਰ ਵੀ?
ਨਹੀਂ, ਉਰੇ ਹੁੰਨੇ ਆ ਵੀਰੇ, 12 ਐਤਵਾਰ ਤੇ ਬੁੱਧ ਵੀਰਵਾਰ।
ਨੰਬਰ ਬੋਲ ਦਿਓ ਫਿਰ ਆਪਦਾ ਤੁਹਾਨੂੰ।
ਨੰਬਰ ਵੀਰ ਜੀ 98557 16902 ਜੀ।
ਹਾਂਜੀ। ਹਾਂ ਫਰੈਂਡਸ, ਨਾ ਨੰਬਰ ਇੱਥੇ ਵੀ ਲਿਖਿਆ ਹੋਇਆ ਵਾ, ਜੇਕਰ ਤੁਸੀਂ ਨਾ ਇਹਨਾਂ ਨਾਲ ਕਰਨਾ ਚਾਹੋ ਸੰਪਰਕ ਕਰ ਸਕਦੇ ਆ। ਇਹਦੇ ਨਾਲ ਸ਼ੂਗਰ ਕੰਟਰੋਲ ਵੀ ਹੁੰਦੀ ਆ, ਤੇਜ਼ਾਬ, ਕਬਜ਼ ਸਾਰਾ ਕੁਝ ਠੀਕ ਹੁੰਦਾ ਵਾ। ਆ ਬਾਈ ਜੀ ਹੈਗੇ ਨੇ ਇਹ ਚੀਮਾ ਸਾਹਿਬ, ਤਹਿਸੀਲ ਸੁਨਾਮ। ਫਰੈਂਡਸ ਨਾ ਇਹ ਅੜੀ ਸਾਹਿਬ ਜਿਹੜਾ ਉਹ ਬਾਬਾ ਜੀ ਦਾ ਗੇਟ ਹੋ ਗਿਆ, ਉਹਦੇ ਖੱਬੇ ਹੱਥ ਉਹਨਾਂ ਦੀ ਗੱਡੀ ਕੱਢਦੀ ਆ। ਆ ਗਏ ਆਪਾਂ
ਅੜੀਸਰ ਗੁਰਦੁਆਰਾ ਸਾਹਿਬ ਦੇ ਅੰਦਰ ਵੜਦੇ ਨੂੰ ਹੀ ਖੱਬੇ ਹੱਥ ਆ ਦੇਖੋ, ਇਹ ਉਹ ਜਗ੍ਹਾ ਵਾ ਜਿੱਥੋਂ ਜਿਵੇਂ ਕਿਸੇ ਬੱਚੇ ਦੀ ਅੱਖਾਂ ਦੀ ਨਿਗਾਹ ਦੀ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਹੋਰ ਦੁੱਖ ਤਕਲੀਫ ਹੋਵੇ ਤਾਂ ਇੱਥੇ ਨਾ ਘਿਓ ਨੂੰ ਅੱਖਾਂ ਦੇ ਲਗਾ ਲੈਂਦੇ ਆ, ਉਹਦੇ ਨਾਲ ਦੁੱਖ ਤਕਲੀਫ ਦੂਰ ਹੋ ਜਾਂਦੀ ਆ। ਤੁਹਾਨੂੰ ਮੈਂ ਦਿਖਾਉਣਾ ਵਾ, ਉਹ ਸਾਹਮਣੇ ਘਿਓ ਰੱਖਿਆ ਹੁੰਦਾ ਵਾ, ਉਹਨੂੰ ਅੱਖਾਂ ਨਾਲ ਲਗਾਉਣ ਨਾਲ ਦੁੱਖ ਤਕਲੀਫ ਅੱਖਾਂ ਦੀ ਜਾਂ ਕੋਈ ਹੋਰ ਪ੍ਰੋਬਲਮ ਹੋਵੇ ਉੱਥੇ ਲਗਾਉਣ ਨਾਲ ਦੂਰ ਹੋ ਜਾਂਦੀ ਆ।
ਇਹ ਉਹ ਸਥਾਨ ਆ ਜਿੱਥੇ ਹਨਾ ਕੋਈ ਵੀ ਅੜਿਆ ਹੋਵੇ ਕੰਮ ਤਾਂ ਉਹ ਕੰਮ ਰੁਕਿਆ ਹੋਇਆ ਵੀ ਪੂਰਾ ਹੋ ਜਾਂਦਾ ਵਾ। ਤੇ ਸ਼ਨੀਵਾਰ ਐਤਵਾਰ ਨੂੰ ਤਾਂ ਇੱਥੇ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ, ਖੜਨ ਨੂੰ ਵੀ ਜਗ੍ਹਾ ਨਹੀਂ ਹੁੰਦੀ ਹੈਗੀ। ਤੁਹਾਨੂੰ ਮੈਂ ਅੱਗੇ ਚੱਲ ਕੇ ਸਰੋਵਰ ਤੇ ਅੰਦਰ ਦਰਸ਼ਨ ਵੀ ਕਰਾਉਣਾ ਵਾ, ਤੁਹਾਨੂੰ ਦਿਖਾਊਂਗਾ ਕਿ ਹਨਾ ਇੱਥੇ ਕਿੰਨੇ ਜ਼ਿਆਦਾ ਸੰਗਤਾਂ ਡੱਬੇ ਚੜਾਉਂਦੀਆਂ ਨੇ ਲੱਡੂਆਂ ਦੇ, ਉਹ ਵੀ ਤੁਹਾਨੂੰ ਦਿਖਾਉਣਾ ਵਾ। ਚਲੋ ਆਪਾਂ ਹੁਣ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਤੁਹਾਨੂੰ ਸਰੋਵਰ ਤੇ ਅੰਦਰੋਂ ਦਰਸ਼ਨ ਵੀ ਕਰਾਉਣਾ ਵਾ। ਅੜੀਸਰ ਦਾ ਸਰੋਵਰ ਆ ਗਿਆ। ਇੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਆ। ਆ ਦੇਖੋ ਵਿੱਚ ਫਿਸ਼ਾਂ ਵੀ ਨੇ ਨਾ ਸ਼ਾਇਦ, ਉਹਦੇ ਗੋਲਡਨ ਫਿਸ਼ ਆ, ਦਿਖਦੀ ਆ। ਉੱਤੇ ਕਰ। ਇੰਨੇ ਡੱਬੇ ਸਹਿਜ ਚੜਾ ਕੇ ਗਏ ਆ। ਜ਼ਿਆਦਾਤਰ ਹਨਾ ਉਹ ਬੰਦੇ ਹੁੰਦੇ ਆ ਜਿਹੜੇ ਬਾਹਰ ਚਲੇ ਜਾਂਦੇ ਆ, ਕੈਨੇਡਾ ਦੀ ਸੁੱਖ ਸੁੱਖ ਕੇ ਜਾਂਦੇ ਆ ਵੀ ਅਸੀਂ ਬਾਹਰ ਚਲੇ ਜਾਈਏ। ਇੱਥੇ ਚੌਂਕੀ ਭਰਦੇ ਨੇ। ਚਲੋ
ਆ ਗੁਰਦੁਆਰਾ ਸਾਹਿਬ ਦਾ ਪੂਰਾ ਐਡਰੈਸ ਆ ਤੇ ਉਹ ਗਲਾਸ ਵਾਲੇ ਬਾਈ ਦਾ ਪੂਰਾ ਐਡਰੈਸ ਤੇ ਉਹਦਾ ਫੋਨ ਨੰਬਰ ਦਿੱਤਾ ਹੋਇਆ ਵਾ ਆ ਸਾਹਮਣੇ ਹੀ। ਤੁਹਾਨੂੰ ਮੈਂ ਬਾਹਰ ਵੀ ਦਿਖਾਉਣਾ ਵਾ। ਪਹਿਲਾਂ ਤਾਂ ਬਹੁਤ ਘੱਟ ਦੁਕਾਨਾਂ ਲੱਗਦੀਆਂ ਹੁੰਦੀਆਂ ਸੀਗੀਆਂ, ਜਦੋਂ ਹੁਣ ਆ ਕੇ ਦੇਖਿਆ ਬਹੁਤ ਜ਼ਿਆਦਾ ਮਾਰਕੀਟ ਹੋ ਗਈ ਇੱਥੇ। ਬਾਹਰ ਬਹੁਤ ਜ਼ਿਆਦਾ ਦੁਕਾਨਾਂ ਲੱਗਣ ਲੱਗ ਗਈਆਂ ਤੇ ਦੂਜੇ ਇੱਥੇ ਲੱਡੂ ਵੀ ਤਾਜ਼ੇ ਵੱਟਦੇ ਨੇ, ਤੁਹਾਨੂੰ ਉਹ ਵੀ ਦਿਖਾਉਣਾ ਵਾ। ਇੱਥੇ ਜੇ ਕਿਸੇ ਦਾ ਵੀ ਕੋਈ ਵੀ ਕੰਮ ਅੜਿਆ ਹੋਵੇ, ਉਹ ਇੱਥੇ ਆਉਣ ਨਾਲ ਅੜੇ ਹੋਏ ਕੰਮ ਵੀ ਠੀਕ ਹੋ ਜਾਂਦੇ ਆ, ਜੇ ਬੰਦਾ ਇੱਥੇ ਸ਼ਰਧਾ ਨਾਲ ਆਵੇ। ਫਰੈਂਡਸ ਨਾ ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਇਹਦੇ ਤੇ ਕਲਿੱਕ ਕਰਕੇ ਮੇਰੀਆਂ ਦੂਜੀਆਂ ਵੀਡੀਓ ਵੀ ਦੇਖ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.